ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਫ੍ਰੀ ਮਹਿਲਾਵਾਂ ਦਾ ਜਿਹੜਾ ਸਫ਼ਰ ਕਰਵਾਇਆ ਜਾ ਰਿਹਾ ਹੈ ਸਰਕਾਰ ਵੱਲੋਂ, ਉਸ ਦੇ ਸਰਕਾਰ ਵੱਲੋਂ ਨਿਯਮ ਬਦਲ ਦਿੱਤੇ ਗਏ ਨੇ, ਯਾਨੀ ਕਿ ਹੁਣ ਟਿਕਟ ਉੱਤੇ ਮਹਿਲਾਵਾਂ ਸਫ਼ਰ ਨਹੀਂ ਕਰ ਸਕਣਗੀਆਂ। ਉਸ ਦੇ ਵਾਸਤੇ ਨਵਾਂ ਕਾਨੂੰਨ ਬਣਾ ਦਿੱਤਾ ਗਿਆ ਹੈ ਸਰਕਾਰ ਵੱਲੋਂ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਗੁਲਾਬੀ ਟਿਕਟ ਨੂੰ ਲੈ ਕੇ, ਕਿਉਂਕਿ ਗੁਲਾਬੀ ਟਿਕਟ ਦਿੱਤੀ ਜਾਂਦੀ ਸੀ ਜਦੋਂ ਮਹਿਲਾਵਾਂ ਸਫ਼ਰ ਕਰਦੀਆਂ ਸੀ, ਲੇਕਿਨ ਗੁਲਾਬੀ ਟਿਕਟ ਦੇ ਨਾਮ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਘੁਟਾਲੇ ਕੀਤੇ ਗਏ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਹੁਣ ਕਿਹੜਾ ਪੈਮਾਨਾ ਹੋਵੇਗਾ, ਕਿਹੜੇ ਬੇਸ ਤੇ ਮਹਿਲਾਵਾਂ ਜਿਹੜਾ ਹੈ ਸਫ਼ਰ ਫ੍ਰੀ ਕਰ ਸਕਦੀਆਂ ਨੇ। ਔਰਤਾਂ ਲਈ ਬੱਸ ਮੁਫਤ ਸੇਵਾ ਵਿੱਚ ਵੱਡਾ ਬਦਲਾਵ ਕੀਤਾ ਗਿਆ ਹੈ। ਬਜਟ ਵਿੱਚ ਟਰਾਂਸਪੋਰਟ ਵਿਭਾਗ ਲਈ ਕਈ ਐਲਾਨ ਕੀਤੇ ਗਏ ਹਨ, ਪਰ ਸਭ ਤੋਂ ਵੱਡਾ ਐਲਾਨ ਔਰਤਾਂ ਲਈ ਮੁਫਤ ਬੱਸ ਯੋਜਨਾ ਨੂੰ ਲੈ ਕੇ ਹੈ। ਪਹਿਲਾਂ ਕੋਈ ਵੀ ਔਰਤ ਕਿਸੇ ਤਰ੍ਹਾਂ ਮੁਫਤ ਯਾਤਰਾ ਕਰ ਸਕਦੀ ਸੀ, ਉਸ ਨੂੰ ਗੁਲਾਬੀ ਟਿਕਟ ਦਿੱਤੀ ਜਾਂਦੀ ਸੀ, ਪਰ ਹੁਣ ਸਰਕਾਰ ਇਸ ਵਿੱਚ ਇੱਕ ਵੱਡਾ ਬਦਲਾਵ ਕਰਨ ਜਾ ਰਹੀ ਹੈ। ਇਸ ਬਾਰੇ ਸਿਹਤ ਅਤੇ ਟਰਾਂਸਪੋਰਟ ਮੰਤਰੀ ਡਾਕਟਰ ਪੰਕਜ ਕੁਮਾਰ ਨੇ ਦੱਸਿਆ, ਅੱਗੇ ਵੀ ਮੁਫਤ ਹੀ ਰਹੇਗੀ, ਇਸ ਦੇ ਬਦਲਾਅ ਕੀਤਾ ਗਿਆ ਹੈ। ਔਰਤਾਂ ਨੂੰ ਗੁਲਾਬੀ ਟਿਕਟ ਦੀ ਬਜਾਏ ਕਾਰਡ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੇ ਟਿਕਟ ਸੈਕਟਰ ਵਿੱਚ ਘੁਟਾਲਾ ਕੀਤਾ ਹੈ। ਇਸ ਤੋਂ ਪਹਿਲਾਂ ਸੀਐਮ ਰੇਖਾ ਗੁਪਤਾ ਨੇ ਕਿਹਾ ਕਿ ਅਸੀਂ ਔਰਤਾਂ ਲਈ ਕਾਰਡ ਬਣਵਾਵਾਂਗੇ, ਉਹਨਾਂ ਕੋਲ ਕਾਰਡ ਹੋਣਗੇ, ਗੁਲਾਬੀ ਟਿਕਟ ਲੈਣ ਦੀ ਕੋਈ ਲੋੜ ਨਹੀਂ ਹੋਵੇਗੀ। ਤੁਸੀਂ ਜਿਸ ਬੱਸ ਵਿੱਚ ਚੜ੍ਹਨਾ ਚਾਹੋ, ਉਸ ਬੱਸ ਵਿੱਚ ਚੜ੍ਹ ਸਕਦੇ ਹੋ। ਟਿਕਟਾਂ ਦੇ ਨਾਂ ਤੇ ਕਰੋੜਾਂ ਰੁਪਏ ਦਾ ਭ੍ਰਿਸ਼ਟਾਚਾਰ ਕੀਤਾ ਗਿਆ ਹੈ, ਹੁਣ ਇਹ ਬੰਦ ਹੋ ਜਾਵੇਗਾ। ਅਸੀਂ ਡਿਜੀਟਲ ਸਿਸਟਮ ਲਿਆਵਾਂਗੇ। ਰੇਖਾ ਗੁਪਤਾ ਨੇ ਕਿਹਾ ਕਿ ਅਸੀਂ ਇੱਕ ਵੀ ਔਰਤ ਦੀ ਟਿਕਟ ਨਹੀਂ ਰੋਕੀ, ਸਾਰੀਆਂ ਯੋਜਨਾਵਾਂ ਜਾਰੀ ਰਹਿਣਗੀਆਂ, ਇਹ ਸਾਡਾ ਵਾਅਦਾ ਹੈ। ਯਾਨੀ ਕਿ ਹੁਣ ਦਿੱਲੀ ਸਰਕਾਰ ਵੱਲੋਂ ਗੁਲਾਬੀ ਟਿਕਟ ਖਤਮ ਕਰ ਦਿੱਤੀ ਜਾਵੇਗੀ। ਜਿਹੜੀਆਂ ਮਹਿਲਾਵਾਂ ਸਫ਼ਰ ਕਰਨਾ ਚਾਹੁੰਦੀਆਂ ਨੇ, ਉਹਨਾਂ ਦੇ ਸਪੈਸ਼ਲ ਕਾਰਡ ਬਣਾਏ ਜਾਣਗੇ। ਦਿੱਲੀ ਦੀ ਕਿਸੇ ਬੱਸ ਤੇ ਵੀ ਉਹ ਸਫ਼ਰ ਕਰ ਸਕਦੀਆਂ ਨੇ। ਧੰਨਵਾਦ।